ਅੱਜ ਦਾ ਦਿਹਾੜਾ ਹਿੰਦੁਸਤਾਨ ਤੋਂ ਇਲਾਵਾ ਪੂਰੇ ਵਿਸ਼ਵ ਦੇ ਵਿੱਚ ਇੱਕ ਉਸ ਇਨਸਾਨ ਦੀ ਜਨਮ ਤਿਥੀ, ਜਨਮ ਦੇ ਦਿਹਾੜੇ ਨੂੰ ਮਨਾਉਣ ਵਾਸਤੇ, ਜਿਸ ਨੇ ਪੂਰੇ ਵਿਸ਼ਵ ਦੇ ਵਿੱਚ ਡੈਮੋਕ੍ਰੈਟਿਕ ਕੋਈ ਸੂਬੇ ਦਾ ਸੰਵਿਧਾਨ ਲਿਖਿਆ। ਅੱਜ ਦੇ ਦਿਨ ਬਾਬਾ ਸਾਹਿਬ ਨੂੰ ਹਿੰਦੁਸਤਾਨ ਦੀ ਜਨਤਾ ਤੋਂ ਇਲਾਵਾ ਸਮੁੱਚੇ ਵਿਸ਼ਵ ਦੇ ਸਮੁੱਚੇ ਦੇਸ਼ਾਂ ਦੇ ਜੋ ਆਗੂਗਣ ਹੈ, ਉਹ ਵੀ ਪ੍ਰਣਾਮ ਕਰਦੇ ਹੈ ਕਿ ਇੱਕ ਦਲਿਤ ਪਰਿਵਾਰ 'ਚ ਗਰੀਬੀ 'ਚ ਪੈਦਾ ਹੋਏ ਇਨਸਾਨ ਨੇ ਸਭ ਤੋਂ ਮਜ਼ਬੂਤ ਸੰਵਿਧਾਨ ਦਿੱਤਾ। 1891 'ਚ ਮੱਧ ਪ੍ਰਦੇਸ਼ 'ਚ ਉਹਨਾਂ ਦਾ ਜਨਮ ਹੋਇਆ। ਮੈਂ ਹਰਵਿੰਦਰ ਲੱਡੂ ਜੀ ਦੀ ਗੱਲ ਦੇ ਨਾਲ ਥੋੜੀ ਜਿਹੀ ਹੋਰ ਗੱਲ ਜੋੜਦਾ। ਇਹਨਾਂ ਨੇ ਬਹੁਤ ਅੱਛਾ ਉਹਨਾਂ ਦੀ ਪੜ੍ਹਾਈ ਬਾਰੇ ਦੱਸਿਆ। ਬਾਬਾ ਸਾਹਿਬ ਦੇ ਪਿਤਾ ਜੀ ਉਹ ਸਮੇਂ ਦੀ ਫੌਜ ਸੀ, ਸਕੂਲ 'ਚ ਬਾਹਰ ਬਿਠਾਉਂਦੇ ਸੀ। ਤਾਂ ਇੱਕ ਬਹੁਤ ਵੱਡੀ ਗੱਲ ਸੀ ਕਿ ਜਿਹੜੇ ਦਲਿਤ ਬੱਚੇ ਸੀ ਜਾਂ ਉਦੋਂ ਛੂਆ ਛੂਤ ਦੀ ਗੱਲ ਚੱਲਦੀ ਸੀ, ਬਾਹਰ ਬੈਠ ਕੇ ਤਾਂ ਕਲਾਸ ਤੋਂ ਬਾਹਰ ਪੜ੍ਹਦੇ ਹੀ ਸੀ, ਪਰ ਉਹਨਾਂ ਦਾ ਪਾਣੀ ਪੀਣ ਲਈ ਵੀ ਕਿਸੇ ਕਾਰੀਗਰ ਜਾਂ ਸੇਵਾਦਾਰ ਨੂੰ ਰੱਖਿਆ ਵਾ ਸੀ। ਔਰ ਬਹੁਤ ਉੱਚੀ ਜਦੋਂ ਪਿਆਸ ਲੱਗਦੀ ਸੀ ਕਿਸੇ ਗਰੀਬ ਦਲਿਤ ਬੱਚਿਆਂ ਨੂੰ ਜਿਹੜੇ ਕਲਾਸ ਤੋਂ ਬਾਹਰ ਬੈਠੇ ਸੀ, ਤਾਂ ਉਹਨਾਂ ਨੂੰ ਬਹੁਤ ਉੱਤੋਂ ਦੀ ਪਾਣੀ ਆਏ ਪੋਰ ਕੇ ਪਿਆਇਆ ਜਾਂਦਾ ਸੀ। ਤਾਂ ਕਦੇ ਜਦੋਂ ਉਹ ਸੇਵਾਦਾਰ ਪੀਅਨ ਸਕੂਲ 'ਚ ਨਹੀਂ ਹੁੰਦਾ ਸੀ, ਤਾਂ ਉਸ ਦਿਨ ਉਹ ਬੱਚੇ ਪਿਆਸੇ ਰਹਿੰਦੇ ਸੀ। ਤਾਂ ਬਾਬਾ ਸਾਹਿਬ ਨੇ ਆਪਦੇ ਜੀਵਨ ਕਾਲ ਦੇ ਵਿੱਚ ਇੱਕ ਕਿਤਾਬ ਲਿਖੀ ਸੀ, ਜਿਹਦੇ ਵਿੱਚ ਉਹਨਾਂ ਨੇ ਆਪਦੇ ਜੀਵਨੀ ਦਾ ਸਾਰਾਂਸ਼ ਲਿਖਿਆ ਸੀ, ਨੋ ਪੀਅਨ ਨੋ ਵਾਟਰ, ਵੀ ਜੇ ਸਕੂਲ 'ਚ ਪੀਅਨ ਨਹੀਂ ਆਇਆ ਤਾਂ ਸਾਨੂੰ ਪਾਣੀ ਨਹੀਂ ਮਿਲਿਆ। ਬਾਬਾ ਸਾਹਿਬ ਉਸ ਥਾਂ ਤੋਂ ਨਿਕਲ ਕੇ ਗਏ ਸੀ, ਭੁੱਖੇ ਤਿਹਾਏ ਪਿਆਸੇ, ਕਲਾਸ ਤੋਂ ਬਾਹਰ, ਔਰ ਉਸ ਇਨਸਾਨ ਨੇ 32 ਡਿਗਰੀਆਂ ਹਾਸਲ ਕੀਤੀਆਂ, ਬੰਬੇ 'ਚ ਪੜ੍ਹੇ, ਲੰਡਨ 'ਚ ਪੜ੍ਹੇ, ਸੰਵਿਧਾਨ ਲਿਖਿਆ। ਔਰ ਬਾਬਾ ਸਾਹਿਬ ਨੇ ਇੱਕ ਬਹੁਤ ਵੱਡੀ ਗੱਲ ਹੋਰ ਲਿਖੀ, ਮੈਂ ਅੱਜ ਇਹ ਸਾਰੀ ਨੈਟ ਗੂਗਲ ਤੋਂ ਪੜ੍ਹ ਕੇ ਵੀ ਆਇਆ। ਬਾਬਾ ਸਾਹਿਬ ਨੇ ਲਿਖਿਆ, ਜਿਹੜੇ ਇਨਸਾਨ ਆਪਦੇ ਆਪ ਨੂੰ ਕਿਸੇ ਜਮਾਤ ਜਾਂ ਕਿਸੇ ਅਦਾਰੇ ਤੋਂ ਵੱਡਾ ਸਮਝਦੇ ਐ, ਠੀਕ ਹੈ, ਉਹਨਾਂ ਨੂੰ ਰੋਕਿਆ ਤਾਂ ਨਹੀਂ ਜਾ ਸਕੂਗਾ। ਅਦਾਰੇ ਬੇਸ਼ੱਕ ਉਹਨਾਂ ਦੀ ਸੋਚ ਦੇ ਨਾਲ ਨੀਵੇਂ ਹੋਣਗੇ, ਪਰ ਉਹ ਇਨਸਾਨ ਹਿੰਦੁਸਤਾਨ 'ਚ ਕਦੇ ਤਰੱਕੀ ਨਹੀਂ ਕਰ ਸਕਣਗੇ, ਕਿਉਂਕਿ ਜਿਹੜਾ ਅਦਾਰੇ ਦੇ ਉੱਤੇ ਸਮਝੂਗਾ ਉਹਦਾ ਖਾਤਮਾ ਹੋਣਾ ਤੈਅ ਹੈ। ਇਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਆਪਦੇ ਸੰਵਿਧਾਨ 'ਚ ਲਿਖਿਆ, ਜਿੱਥੇ ਉਹਨਾਂ ਨੇ ਮੌਲਿਕ ਅਧਿਕਾਰਾਂ ਦੀ ਗੱਲ ਲਿਖੀ, ਜਿੱਥੇ ਸਾਡੇ ਡਿਊਟੀਆਂ ਦੀ ਗੱਲ ਲਿਖੀ, ਉਹਦੇ ਨਾਲ ਇਹ ਗੱਲ ਵੀ ਲਿਖੀ। ਬਾਬਾ ਸਾਹਿਬ ਨੇ ਜਦੋਂ 32 ਡਿਗਰੀਆਂ ਹਾਸਲ ਕੀਤੀਆਂ, ਉਹਦੇ ਦੌਰਾਨ ਜਿਹੜਾ ਦੇਸ਼ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਸਮਾਜ ਦੇ ਵਿੱਚ ਵਿਲੱਖਣਤਾ ਸੀ, ਦਲਿਤਾਂ ਨੂੰ, ਗਰੀਬਾਂ ਨੂੰ, ਸਮਾਜ ਦੇ ਵਿੱਚ ਔਰਤਾਂ ਨੂੰ ਸਾਰਾ ਇਕੁਐਲਿਟੀ ਨਹੀਂ ਮਿਲਦੀ ਸੀ, ਸਮਾਨਤਾ ਨਹੀਂ ਮਿਲਦੀ ਸੀ, ਉਹਨਾਂ ਲਈ ਲੰਬੇ ਸੰਘਰਸ਼ ਵਿੱਢੇ। ਲੰਬੇ ਸੰਘਰਸ਼ ਵਿੱਢ ਕੇ ਉਸ ਚੀਜ਼ ਨੂੰ ਅੱਜ ਲਿਆਂਦੀ ਕਿ ਆਪਾਂ ਸਾਰਾ ਸਮਾਜ, ਸਾਰੀ ਜਮਾਤ ਪੂਰੇ ਵਿਸ਼ਵ ਦੇ ਵਿੱਚ ਅੱਜ ਇਕੱਠੇ ਬੈਠਦੇ ਆਂ ਔਰ ਸਭ ਦੇ ਹੱਕਾਂ ਦੀ ਲੜਾਈ ਲੜੀ। ਇਹ ਬਾਬਾ ਸਾਹਿਬ ਦਾ ਆਪ ਦਾ ਇੱਕ ਕਿਰਦਾਰ, ਉਹਨਾਂ ਦੀ ਸੋਚ ਤੇ ਹਿੰਦੁਸਤਾਨ ਨੂੰ ਪਹਿਰਾ ਦੇਣ ਦੀ ਗੱਲ ਸੀ। ਅੱਜ ਕੀ ਹੋਇਆ ਪਿਆ? ਅੱਜ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਣ ਵਾਲੇ ਲੋਕਾਂ ਦੇ ਖਿਲਾਫ ਇੱਕ ਹੋਰ ਜਮਾਵੜਾ ਇਕੱਠਾ ਹੋ ਗਿਆ। ਉਹ ਬਾਬਾ ਸਾਹਿਬ ਦੇ ਕਨਸਟੀਟਿਊਸ਼ਨ ਨੂੰ, ਲਿਖੇ ਸੰਵਿਧਾਨ ਨੂੰ ਮੰਨਣ ਤੋਂ ਇਨਕਾਰ ਕਰਦੇ ਆ। ਉਹ ਬਾਬਾ ਸਾਹਿਬ ਦੇ ਜੋ ਸੰਵਿਧਾਨ ਦੇ ਵਿੱਚ ਗੱਲਾਂ ਲਿਖੀਆਂ, ਉਹ ਤੋਂ ਉਲਟ ਜਾ ਕੇ ਆਪਦਾ ਸੰਵਿਧਾਨ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਹਿੰਦੁਸਤਾਨ ਦੀ ਇਹ ਰੀਤ ਰਹੀ ਹੈ, ਜੇ ਕਦੇ ਅੰਗਰੇਜ਼, ਮੁਸਲਮਾਨ ਕਦੇ ਵੀ ਆਏ, ਹਿੰਦੁਸਤਾਨ ਦੇ ਲੋਕਾਂ ਤੇ ਦਬਾਅ ਪਾਉਣਾ ਚਾਹਿਆ, ਠੀਕ ਹੈ, ਹਿੰਦੁਸਤਾਨ ਦੇ ਲੋਕਾਂ ਨੇ ਦਬਾਅ ਜ਼ਰੂਰ ਝੱਲਿਆ, ਲੰਮਾ ਅਰਸਾ ਲੱਗਿਆ, ਉਦੋਂ ਇੰਨੇ ਸਾਧਨ ਨਹੀਂ ਹੁੰਦੇ ਸੀ, ਪਰ ਬਦਲ ਆਉਣਾ ਤੈਅ ਹੈ। ਖਾਤਮਾ ਉਹਨਾਂ ਦਾ ਵੀ ਇਸੇ ਤਰੀਕੇ ਨਾਲ ਹੋਊ ਜਿਵੇਂ ਮੁਸਲਮਾਨ ਜਮਾਤਾਂ ਨੇ ਉਦੋਂ ਤਾਨਾਸ਼ਾਹਾਂ ਨੇ ਕੀਤਾ ਜਾਂ ਅੰਗਰੇਜ਼ਾਂ ਨੇ ਹਿੰਦੁਸਤਾਨ ਦੇ ਲੋਕਾਂ ਤੇ ਕੀਤਾ। ਜਿਹੜੇ ਮੌਜੂਦਾ ਸ਼ਾਸਕ ਨੇ, ਦਿੱਲੀ ਬੈਠੇ ਐ, ਜਿਹੜੇ ਸੰਵਿਧਾਨ ਤੋੜਨਾ ਚਾਹੁੰਦੇ ਐ ਤੇ ਤੋੜ ਮਰੋੜ ਕੇ ਕੋਈ ਗੱਲਾਂ ਕਰਨਾ ਚਾਹੁੰਦੇ ਐ, ਉਹਨਾਂ ਦਾ ਖਾਤਮਾ ਤੈਅ ਹੈ, ਰੋਕ ਨਹੀਂ ਸਕਦਾ ਉਸ ਖਾਤਮੇ ਨੂੰ ਹੋਣ ਤੋਂ ਕੋਈ। ਮੈਨੂੰ ਬਹੁਤ ਖੁਸ਼ੀ ਅੱਜ ਨਿਮਾਣੇ ਦਾਸ ਨੂੰ ਇਹ ਸਮਾਗਮਾਂ ਦੇ ਵਿੱਚ ਆਪ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ। ਨਿਮਾਣੇ ਦਾਸ ਨੂੰ ਆਪ ਜੀ ਦੇ ਰਾਹੀਂ ਕਾਂਗਰਸ ਪਾਰਟੀ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ। ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਬਹੁਤ ਸਾਰੇ ਸਾਥੀ ਜਿਹੜੇ ਭੈਣ ਭਰਾ ਇੱਥੇ ਬੈਠੇ ਐ, ਤੁਹਾਡੇ ਬਗੈਰ ਸ਼੍ਰੀ ਰਾਹੁਲ ਗਾਂਧੀ ਜੀ ਦੀ ਸੋਚ ਤੇ ਤੇ ਬਾਬਾ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਤੇ ਪਹਿਰਾ ਨਹੀਂ ਦਿੱਤਾ ਜਾ ਸਕਦਾ। ਤੁਹਾਡੀਆਂ ਭਾਵਨਾਵਾਂ, ਤੁਹਾਡੀ ਆਤਮਾ, ਤੁਹਾਡੇ ਕੱਲੇ ਕੱਲੇ ਦੇ ਨੰਗੇ ਪੈਰੀ ਚੱਲ ਕੇ ਤੁਹਾਡੀਆਂ ਇੱਛਾਵਾਂ ਦੇਸ਼ ਨੂੰ ਬਚਾਉਣ ਵਾਸਤੇ ਤੁਸੀਂ ਅੱਜ ਕਾਂਗਰਸ ਪਾਰਟੀ ਦੇ ਸੰਦੇਸ਼ ਜੋ ਭੇਜੇ ਹੋਏ ਹੈ, ਜੋ ਬਦਲ 1 ਜੂਨ ਨੂੰ ਹੋਣਾ ਹੈ, ਉਸ ਦੇ ਵਿੱਚ ਤੁਹਾਡੇ ਸਹਿਯੋਗ ਦੀ ਹੱਥ ਜੋੜ ਕੇ ਮੰਗ ਕਰਦਾ।
ਬਾਬਾ ਸਾਹਿਬ ਦੀ ਸੋਚ ਨੂੰ ਬਚਾਉਣ ਵਾਸਤੇ ਹੱਥ ਜੋੜ ਕੇ ਮੰਗ ਕਰਦਾ ਕਿ ਬਾਬਾ ਸਾਹਿਬ ਦੀ ਸੋਚ ਬਚਾਉਣ ਵਾਸਤੇ ਤੁਹਾਡੀ ਹਿੰਦੁਸਤਾਨ ਨੂੰ ਲੋੜ ਹੈ, ਤੁਹਾਡੀ ਕਾਂਗਰਸ ਪਾਰਟੀ ਨੂੰ ਲੋੜ ਹੈ। ਤੁਹਾਡੇ ਬਗੈਰ ਇਹ ਸੰਵਿਧਾਨ ਤੇ ਪਹਿਰਾ ਦੇਣਾ ਔਖਾ ਹੋ ਜਾਊਗਾ। ਫੇਰ ਵਕਤ ਆਊਗਾ ਜੇ ਜਿਵੇਂ ਬਾਹਰਲੇ ਮੁਲਕ ਡਿਕਟੇਟਰਸ਼ਿਪਾਂ ਕਰਦੇ ਐ, ਉਵੇਂ ਡਿਕਟੇਟਰਸ਼ਿਪਾਂ ਚੱਲਣਗੇ, ਲੋਕਾਂ ਦੇ ਰੋਜ਼ਗਾਰ ਖੋਏ ਜਾਣਗੇ, ਲੋਕਾਂ ਨਾਲ ਡਾਂਗਾ ਸੋਟੀ ਕੀਤੀ ਜਾਊਗੀ, ਝੂਠੇ ਪਰਚੇ ਦਿੱਤੇ ਜਾਣਗੇ, ਧੀਆਂ ਭੈਣਾਂ ਸੁਰੱਖਿਅਤ ਨਹੀਂ ਰਹਿਣੀਆਂ। ਕਈ ਚੀਜ਼ਾਂ ਐਸੀਆਂ ਹੋ ਸਕਦੀਆਂ ਜੋ ਬਾਬਾ ਸਾਹਿਬ ਦੇ ਲਿਖੇ ਹੋਏ ਸੰਵਿਧਾਨ ਤੋਂ ਉਲਟ ਜਾ ਸਕਦੀਆਂ ਨੇ। ਤਾਂ ਮੇਰੇ ਵੀਰੋ, ਬਾਬਾ ਸਾਹਿਬ ਨੂੰ ਨਮਨ ਕੀਤਾ, ਸਭ ਨੇ ਹਾਜ਼ਰ ਨਾਜ਼ਰ ਉਹਨਾਂ ਨੂੰ ਮੰਨਿਆ, ਉਹਨਾਂ ਦੇ ਚਰਨਾਂ 'ਚ ਆਪਦੀ ਉਹਨਾਂ ਦੀ ਆਤਮਾ ਨੂੰ ਉਹਨਾਂ ਦੇ ਜਨਮ ਦਿਨ ਤੇ ਤੁਸੀਂ ਪ੍ਰਣਾਮ ਕੀਤਾ ਔਰ ਅੱਜ ਇੱਕ ਪ੍ਰਣ ਕਰਕੇ ਜਾਇਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਾਂਗਰਸ ਪਾਰਟੀ ਦੇ ਏਜੰਡੇ ਦੇ ਤਹਿਤ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਕਨਸਟੀਟਿਊਸ਼ਨ ਸੰਵਿਧਾਨ ਦੀਆਂ ਲਿਖੀਆਂ ਹੋਈਆਂ ਗੱਲਾਂ ਦੇ ਤਹਿਤ ਜਿਹੜਾ ਵੀ ਕੋਈ ਉਮੀਦਵਾਰ ਸਾਡਾ ਪੂਰੇ ਪਾਰਲੀਮੈਂਟ 'ਚ ਬਠਿੰਡੇ 'ਚ ਆਉਂਦਾ, ਅਸੀਂ ਨੰਗੇ ਪੈਰੀ ਤਿਲ ਫੁੱਲ ਤਨ ਮਨ ਧਨ ਲਾ ਕੇ ਕੱਲਾ ਕੱਲਾ ਸਾਥੀ ਜਿੱਥੇ ਬੈਠਾ, ਅਸੀਂ ਬਾਬਾ ਸਾਹਿਬ ਦਾ ਸੰਵਿਧਾਨ ਬਚਾਉਣ ਵਾਸਤੇ ਕਾਂਗਰਸ ਪਾਰਟੀ ਨੂੰ ਕੱਲੀ ਕੱਲੀ ਵੋਟ ਪਾ ਕੇ ਸਾਰੇ ਰਾਹੁਲ ਗਾਂਧੀ ਦੇ ਹੱਥ ਮਜ਼ਬੂਤ ਕਰਾਂਗੇ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦੀ ਹਾਂ ਔਰ ਐਸਸੀ ਸੈੱਲ ਦੇ ਆਗੂ ਵੀਰਾਂ ਦਾ, ਇਹਨਾਂ ਦਾ ਧੰਨਵਾਦੀ ਹਾਂ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦੀ ਹਾਂ ਜੋ ਇੱਥੇ ਪਹੁੰਚੇ ਹੈ। ਇਹਦੇ ਨਾਲ ਨਾਲ ਮੈਂ ਕੱਲ ਵਿਸਾਖੀ ਦੇ ਦਿਹਾੜੇ ਦੀ ਵੀ ਤੇ ਦਸ਼ਮ ਪਿਤਾ ਦੇ ਸਾਜਨਾ ਦਿਵਸ ਦੀ ਤੇ ਬਲੀਦਾਨੀਆਂ ਦੇ ਉਹਨਾਂ ਸਾਰਿਆਂ ਦੇ ਚਰਨਾਂ 'ਚ ਵੀ ਪ੍ਰਣਾਮ ਕਰਦਾ। ਔਰ ਅੱਜ ਮਾਤਾ ਦਾ ਛਠਾ ਨਰਾਤਾ ਹੈ, ਛਠਾ ਅੱਜ ਆਪਾਂ ਸਾਰੇ ਪੂਜਾ ਕਰਦੇ ਆ, ਕੋਈ ਕਿਸ ਤਰੀਕੇ ਨਾਲ, ਕੋਈ ਇਸ ਤਰੀਕੇ ਤੱਕ। ਆਪਾਂ ਅੱਜ ਦਾਤੀ ਮਾਤਾ ਔਰ ਸਮਸਤ ਸਾਡੇ ਗੁਰੂ ਪੀਰਾਂ ਦੇ ਚਰਨਾਂ 'ਚ ਅਰਦਾਸ ਕਰਦੇ ਆ ਕਿ ਬਾਬਾ ਸਾਹਿਬ ਦੀ ਸੋਚ ਤੇ ਹਿੰਦੁਸਤਾਨ ਜਿਵੇਂ ਪਹਿਰਾ ਦਿੰਦਾ ਹੈ, ਸਾਨੂੰ ਬਲ ਬਖਸ਼ਿਓ, ਅਸੀਂ ਉਹ ਸੰਵਿਧਾਨ ਨੂੰ ਬਚਾਉਣ ਵਾਸਤੇ ਕੱਲਾ ਕੱਲਾ ਸਾਥੀ ਮੂਹਰੇ ਲਾ ਕੇ ਅਸੀਂ ਕੰਮ ਕਰਦੇ ਹੋਏ ਕਾਂਗਰਸ ਪਾਰਟੀ ਦੀ ਗੱਲ ਤੇ ਪਹਿਰਾ ਦਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਰਾਧੇ ਰਾਧੇ।